ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਗੱਲ ਤਾਂ ਆਪਾਂ ਅੱਜ ਪਿਛਲੀ ਵੀਡੀਓ ਦੇ ਤਹਿਤ ਅਗਲੀ ਲੜੀ 'ਚ ਗੱਲ ਕਰਨੀ ਸੀ ਵੀ ਕਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਰਾ ਦਾ ਕਤਲ, ਫੈਡਰੇਸ਼ਨ ਦੇ ਮੂਹਰਲੀ ਕਤਾਰ ਦੇ ਆਗੂ ਸਰਦਾਰ ਚਮਕੌਰ ਸਿੰਘ ਰੋਡੇ, ਉਹਨਾਂ ਦਾ ਕਤਲ, ਇਸੇ ਤਰ੍ਹਾਂ ਹੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਉਹਨਾਂ ਦਾ ਜੋ ਕੁਝ ਹੋਇਆ, ਉਹ ਗੱਲ ਆਪਾਂ ਉਹਦੇ ਤੇ ਕਰਨੀ ਸੀ, ਪਰ ਵਿੱਚ ਇੱਕ ਮੈਟਰ ਆ ਗਿਆ, ਸੰਵਿਧਾਨ ਵਰਸਿਸ ਸਿੱਖ, ਦਲਿਤ ਵਰਸਿਸ ਜੱਟ, ਇਹ ਕਨੈਕਸ਼ਨ ਕਿਵੇਂ ਜੋੜੇ ਜਾਂਦੇ ਆ। ਜਿਵੇਂ ਪਹਿਲਾਂ ਵੀ ਫਰੀਦਕੋਟ ਦੀਆਂ ਵੋਟਾਂ ਵੇਲੇ ਹੰਸਰਾਜ ਹੰਸ ਦਾ ਜਿਹੜਾ ਵਿਰੋਧ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾਂਦਾ ਸੀਗਾ, ਤੇ ਉਹਨੂੰ ਵੀ ਦਲਿਤ ਵਰਸਸ ਜੱਟ ਦਾ ਕਹਿ ਕੇ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਪੂਰਾ, ਕਿਉਂਕਿ ਇਹ ਇੱਕ ਪਿੱਛੇ ਸਾਜ਼ਿਸ਼, ਜਿਹੜੀਆਂ ਸਾਜ਼ਿਸ਼ਾਂ ਪਿੱਛੇ ਚੱਲਦੀਆਂ, ਉਹ ਸਾਨੂੰ ਸਮਝਣ ਦੀ ਲੋੜ ਆ। ਹੁਣ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਬੁੱਤ ਹੈ, ਉਹਦੀ ਬੇਅਦਬੀ ਕੀਤੀ ਗਈ, ਅਸੀਂ ਉਹਦੀ ਨਿੰਦਾ ਕਰਦੇ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਸਮਾਜ ਦੇ ਵਿੱਚ ਪਾੜਾ ਵੱਧਦਾ ਹੈ ਤੇ ਸਾਡੀ ਜਿਹੜੀ ਪੰਜਾਬ ਦੀ ਫਿਜ਼ਾ ਜਿਹੜੀ ਹੈਗੀ ਆ, ਉਹਨੂੰ ਫਿਰ ਇੱਕ ਵਾਰੀ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿਉਂਕਿ ਮੈਂ ਨੌਜਵਾਨੀ ਨੂੰ ਇਹੀ ਅਪੀਲ ਕਰਦਾ ਹੁੰਦਾ ਵੀ ਇਤਿਹਾਸ ਤੋਂ, ਆਪਣੇ ਅਤੀਤ ਤੋਂ ਕੁਝ ਸਿੱਖਿਆ ਜਾਂਦਾ। ਜਿਹੜਾ ਅਤੀਤ ਤੋਂ ਸਿੱਖਿਆ ਜਾਂਦਾ, ਉਹ ਭਵਿੱਖ ਵਿੱਚ ਵਰਤਿਆ ਜਾਂਦਾ, ਭਵਿੱਖ ਵਿੱਚ ਉਹ ਕੰਮ ਆਉਂਦਾ। ਇਸ ਕਰਕੇ ਜਿਹੜੀਆਂ ਪਿਛਲੀਆਂ ਘਟਨਾਵਾਂ ਦੇ ਲਿੰਕ ਆ ਜਿਹੜੇ, ਉਹਨਾਂ ਨੂੰ ਵੀ ਜੋੜਨਾ ਜ਼ਰੂਰੀ ਹੁੰਦਾ। ਹੁਣ ਵੀਰੋ, ਜਿਹੜਾ ਬੇਅਦਬੀ ਕਰਨ ਵਾਲਾ ਨੌਜਵਾਨ ਹੈ, ਉਹ ਆਪ ਵੀ ਦਲਿਤ ਹੈ, ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਤੇ ਜਿਹੜੀ ਉਹਨਾਂ ਦਾ ਪਰਿਵਾਰਕ ਪਿਛੋਕੜ ਹੈ, ਧਰਮਕੋਟ ਤੋਂ ਉਹ ਮੁੰਡਾ ਬਿਲੋਂਗ ਕਰਦਾ, ਉਹਨਾਂ ਦਾ ਪਿਛੋਕੜ ਵੀ ਸਿੱਖ ਨਹੀਂ ਹੈ। ਉਹ ਸਿੱਖੀ ਧਾਰਨ ਉਹਨੇ ਕੀਤੀ ਹੈ ਥੋੜ੍ਹੇ ਜਿਹੇ, ਕਿਉਂਕਿ ਬਹਿਰੂਪੀਆ ਤੇ ਸਿੱਖ, ਪੈਦਾਇਸ਼ੀ ਸਿੱਖ ਹੋਣਾ ਹੋਰ ਚੀਜ਼ ਹੁੰਦੀ ਹੈ। ਹੁਣ ਉਹਨੂੰ ਧਾਰਨ ਕਰਾਇਆ ਗਿਆ ਇਹ ਰੂਪ, ਇਹ ਹਜੇ ਜਾਂਚ ਦਾ ਵਿਸ਼ਾ। ਫਿਰ ਵੀਰੋ, ਬੀਜੇਪੀ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਵਿਜੇ ਸੰਪਲਾ ਜੀ, ਮੈਨੂੰ ਸ਼ਰਮ ਆਉਂਦੀ ਹੈ ਵੀ ਇਹ ਲੋਕ ਲੀਡਰ ਬਣ ਗਏ, ਐਡੇ ਵੱਡੇ ਵੱਡੇ ਇਹਨਾਂ ਨੇ ਨਾਂ ਆਪਦੇ ਬਣਾ ਲਏ, ਪਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਬਿਆਨ ਕਿਹੋ ਜਿਹਾ ਦੇਣਾ ਜਾਂ ਅਸੀਂ, ਪਰ ਉਹਦੇ ਪਿੱਛੇ ਵੀ ਇੱਕ ਜਿਹੜੀ ਜ਼ਿਹਨੀ ਨਫ਼ਰਤ ਆ ਨਾ, ਉਹ ਨਜ਼ਰ ਆ ਰਹੀ ਆ। ਉਹ ਬੰਦਾ ਚਾਰ ਕਦਮ ਸਾਰਿਆਂ ਤੋਂ ਅੱਗੇ ਲੰਘ ਗਿਆ। ਉਹਨੇ ਸਾਡਾ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਨੂੰ ਇਨਵੋਲਵ ਕਰ ਲਿਆ ਵਿੱਚ, ਵੀ ਇਹਦਾ ਜਵਾਬ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇਵੇ, ਜਿਵੇਂ ਉਹਨਾਂ ਨੇ ਕਰਾਇਆ ਹੁੰਦਾ ਹੈ। ਗਲਿਆਰੇ ਦੇ ਵਿੱਚ ਬੁੱਤ ਲੱਗਿਆ, ਦਰਬਾਰ ਸਾਹਿਬ ਤੋਂ 1.5 ਕਿਲੋਮੀਟਰ ਦੂਰ ਹੈ।
ਉੱਥੇ ਤਾਂ ਹੋਰ ਵੀ ਕਈ ਚੀਜ਼ਾਂ ਆਉਂਦੀਆਂ। ਤੇ ਤੁਸੀਂ ਕਿਵੇਂ ਹੁਣ SGPC ਨਾਲ ਜੋੜਨਾ, ਮਤਲਬ ਸਿੱਖਾਂ ਨਾਲ ਜੋੜਨਾ ਵੀ ਸਿੱਖ ਜਿਹੜੇ ਹੈਗੇ ਆ ਉਹ ਸੰਵਿਧਾਨ ਦੇ ਵਿਰੋਧ 'ਚ ਹੈ, ਤੇ ਖਾਸ ਕਰਕੇ ਜਨਰਲਾਂ ਦੇ ਨਾਲ ਜੋੜਨਾ ਸ਼ੁਰੂ ਕਰ ਲਿਆ ਹੁਣ, ਕਿਉਂਕਿ ਸੰਵਿਧਾਨ ਦਾ ਤੇ ਸਾਡਾ ਜਿਹੜਾ ਹੈਗਾ ਇਹ 36 ਦਾ ਅੰਕੜਾ ਪਵਾਈ ਰੱਖਿਆ ਇਹਨਾਂ ਲੋਕਾਂ ਨੇ। ਕਿਉਂ ਪਵਾਈ ਰੱਖਿਆ? ਹੁਣ ਮੇਰੇ ਕੋਲ ਆ ਸੰਵਿਧਾਨ ਦੀ ਕਾਪੀ, ਸੰਵਿਧਾਨ ਪਿਆ, ਮੈਂ ਪੜ੍ਹਿਆ ਸਰ। ਧਾਰਾ 25B ਦੇ ਵਿੱਚ ਬੜੀ ਜਿਹੜੀ ਸਾਡੇ ਨਾਲ ਨਾ ਇੱਕ ਚਾਲ ਜਿਹੀ ਜਿਵੇਂ ਖੇਡੀ ਗਈ ਹੁੰਦੀ ਹੈ ਵੀ ਸਾਨੂੰ ਸਿੱਖ ਵੀ ਮੰਨ ਲਿਆ ਤੇ ਮੰਨੇ ਵੀ ਹਿੰਦੂ ਆ। ਹੁਣ ਇਹਦੇ 'ਚ ਜਿਹੜੀ 25B ਆ, ਇਹਦੇ ਉੱਤੇ ਕੋਈ ਅੱਜ ਦੀ ਇਹ ਨਵੀਂ ਗੱਲ ਨਹੀਂ ਚੱਲੀ। 1950 ਦੇ ਵਿੱਚ ਜਦੋਂ ਸੰਵਿਧਾਨ ਦਾ ਮਸੌਦਾ ਪੇਸ਼ ਹੋਇਆ, ਸਾਡੇ ਦੋ ਸਿੱਖ ਮੈਂਬਰ ਸਨ, ਗੂਗਲ ਤੇ ਪਿਆ ਸਾਰਾ ਕੁਝ, ਤੁਸੀਂ ਸਰਚ ਕਰ ਸਕਦੇ ਹੋ, ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ। ਉਹਨਾਂ ਨੇ ਵੀ ਇਹੀ ਲਾਈਨ ਦੇ ਉੱਤੇ ਇਤਰਾਜ਼ ਜਤਾਇਆ ਸੀ ਵੀ ਅਸੀਂ ਹਿੰਦੂ ਨਹੀਂ ਹਾਂ, ਨਾ ਅਸੀਂ ਹਿੰਦੂਆਂ ਦਾ ਅੰਗ ਹੈ। ਇੱਕ ਪਾਸੇ ਤੁਸੀਂ ਸਾਨੂੰ ਆਜ਼ਾਦ ਧਰਮ ਮੰਨਦਾ, ਸਾਨੂੰ ਕਿਰਪਾਨ ਧਾਰਨ ਕਰਨ ਦਾ ਸਿੱਖ ਧਰਮ ਦਾ ਹਿੱਸਾ, ਜਦੋਂ ਸਿੱਖ ਸ਼ਬਦ ਆ ਗਿਆ ਤੇ ਫਿਰ ਸਿੱਖ ਇੱਕ ਵੱਖਰਾ ਧਰਮ ਹੈ, ਸਿੱਖ ਇੱਕ ਵੱਖਰੀ ਕੌਮ ਹੈ। ਸੰਵਿਧਾਨ ਮੰਨ ਰਿਹਾ ਸਾਨੂੰ ਇਸ ਚੀਜ਼ ਤੇ, ਕਿਉਂਕਿ ਸਾਡਾ ਦੂਜਿਆਂ, ਅਸੀਂ ਕਿਸੇ ਧਰਮ ਦੇ, ਕਿਸੇ ਕੌਮ ਦੇ ਅਸੀਂ ਖਿਲਾਫ ਨਹੀਂ, ਸਭ ਦੀ ਇੱਜ਼ਤ ਕਰਦੇ ਹਾਂ, ਹਰ ਧਰਮ ਦਾ ਸਤਿਕਾਰ ਕਰਦੇ ਹਾਂ। उनका उनको खूब, हमारा हमको खूब। ਹੁਣ ਨਾ ਤਾਂ ਸਾਡਾ ਬੋਧੀਆਂ ਦੇ ਨਾਲ ਕੋਈ ਸਾਡਾ ਕਲਚਰ, ਸਾਡਾ ਧਾਰਮਿਕ ਤੌਰ ਤੇ ਕੁਝ ਵੀ ਸਾਡਾ ਨਾ ਜੈਨੀਆਂ ਨਾਲ ਮਿਲਦਾ, ਨਾ ਸਾਡਾ ਬੋਧੀਆਂ ਨਾਲ ਮਿਲਦਾ। ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਇਹਨਾਂ ਕਰਮ ਕਾਂਡਾਂ ਦੇ ਵਿੱਚੋਂ ਇੱਕ ਨਵੀਂ ਸੇਧ, ਇੱਕ ਨਵਾਂ ਧਰਮ ਜਿਹੜਾ ਉਹ ਇਜਾਦ ਕੀਤਾ ਸੀ। ਉਹ ਹੈ ਗੁਰੂ ਨਾਨਕ ਦੇਵ ਮਹਾਰਾਜ ਵੱਲੋਂ ਚਲਾਇਆ ਹੋਇਆ ਨਿਰਮਲ ਪੰਥ, ਜੋ ਕਿ ਜਿਹਨੂੰ ਅਸੀਂ ਸਿੱਖ ਕਹਿ ਦਿੰਦੇ ਹਾਂ। ਹੁਣ ਇਹਦੇ 'ਚ ਵੀਰੋ ਵੇਖੋ, ਸੰਵਿਧਾਨ ਦੀ ਇੱਕ ਲਾਈਨ ਦੇ ਵਿੱਚ ਸਾਨੂੰ ਕਿਵੇਂ ਉਲਝਾਇਆ, ਕਿਉਂਕਿ ਜੇ ਤਾਂ ਲੋਕ ਸਭਾ ਦੇ ਵਿੱਚ ਫਲਸਤੀਨ ਨੇਤਾ ਯਾਸਰ ਅਰਾਫਾਤ ਪਿਸਤੌਲ ਟੰਗ ਕੇ ਆ ਜਾਂਦਾ, ਕੋਈ ਵਿਰੋਧ ਨਹੀਂ। ਇੰਦਰਾ ਗਾਂਧੀ ਜੀ ਗਲੇ ਲੱਗ ਕੇ ਮਿਲਦੇ ਆ ਪ੍ਰਧਾਨ ਮੰਤਰੀ ਜੀ। ਇੱਕ ਮੇਰੀ ਹੋਰ ਬੇਨਤੀ, ਕਿਸੇ ਨੂੰ ਮਾੜਾ ਸ਼ਬਦ ਨਾ ਬੋਲਿਆ ਕਰੋ, ਕਮੈਂਟਾਂ ਦੇ ਵਿੱਚ ਵੀ ਕਿਸੇ ਨੂੰ ਗਾਲ ਨਾ ਕੱਢਿਆ ਕਰੋ, ਕਿਸੇ ਦਾ ਮਾੜਾ ਸ਼ਬਦ, ਕਿਉਂਕਿ ਤੁਹਾਡਾ ਕਿਰਦਾਰ ਸਰਦਾਰ ਦਾ ਇੱਕ ਕਿਰਦਾਰ ਹੁੰਦਾ, ਤੇ ਕਿਰਦਾਰ ਦੇ ਵਿੱਚੋਂ ਤੁਹਾਡੀ ਗੁਫਤਾਰ ਤੇ ਤੁਹਾਡੀ ਦਸਤਾਰ ਦੇ ਵਿੱਚੋਂ ਤੁਹਾਡਾ ਕਿਰਦਾਰ ਝਲਕਣਾ ਚਾਹੀਦਾ। ਇੱਕ ਧੀਆਂ ਭੈਣਾਂ ਦੀਆਂ ਕਮੈਂਟਾਂ 'ਚ ਗਾਲਾਂ ਕੱਢਦੇ ਹੋ, ਬਹੁਤ ਮਾੜੀ ਗੱਲ ਆ। ਇਹ ਨਾ ਇਸ ਤਰ੍ਹਾਂ ਦੀ ਭਾਸ਼ਾ ਵਰਤਿਆ ਕਰੋ। ਇੱਜ਼ਤ ਦਿਓਗੇ ਤੇ ਇੱਜ਼ਤ ਮਿਲੂਗੀ। ਹੁਣ ਵੀਰੋ, ਇਹਦੇ ਵਿੱਚ ਧਾਰਮਿਕ ਆਜ਼ਾਦੀ ਧਾਰਾ 25 ਹੈ ਕੀ ਆ, ਉਹ ਤੁਹਾਨੂੰ ਮੈਂ ਅੱਗੇ ਵੀ ਇੱਕ ਦੋ ਵਾਰੀ ਇਹਦਾ ਜ਼ਿਕਰ ਕੀਤਾ, ਤੁਹਾਨੂੰ ਅੱਜ ਇਹਦਾ ਮੈਂ ਕਲੀਅਰ ਕਰਦਾ ਵੀ ਸਾਨੂੰ ਉਲਝਾਇਆ ਕਿੱਥੇ ਜਾ ਕੇ ਗਿਆ। ਜਿਹੜਾ ਸਾਨੂੰ ਇਹਦੇ ਵਿਰੋਧੀ ਕਿਹਾ ਜਾਂਦਾ ਸੰਵਿਧਾਨ ਦੇ, ਵੀ ਅਸੀਂ ਸੰਵਿਧਾਨ ਦਾ ਵਿਰੋਧ ਕਰਦੇ ਹਾਂ, ਖਾਸ ਕਰਕੇ ਸਾਨੂੰ ਜੱਟ ਕਮਿਊਨਿਟੀ ਨੂੰ, ਜਨਰਲ ਕੈਟਾਗਰੀ ਨੂੰ। ਹੁਣ ਵੀ ਜਿਹੜਾ ਹੈਗਾ ਉਹਨੂੰ ਜਦੋਂ ਹੋਰ ਪਾਸੇ ਕੋਈ ਚਾਰਾ ਨਹੀਂ ਚੱਲਿਆ ਤੇ ਦੁਬਈ ਕਨੈਕਸ਼ਨ ਬਣਾ ਕੇ ਤੇ ਅੰਮ੍ਰਿਤਪਾਲ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਦੇਖੋ, ਸਾਡੀ ਅੰਮ੍ਰਿਤਪਾਲ ਨਾਲ ਵਿਚਾਰਧਾਰਕ ਮਤਭੇਦ ਹੋ ਸਕਦੀ ਹੈ, ਸਾਡੇ ਮਤਭੇਦ ਕੋਈ ਨਹੀਂ, ਸਾਡੇ ਸਵਾਲ ਸੀ ਇੱਕ ਦੋ, ਅੱਜ ਵੀ ਜਵਾਬ ਦੇਣਗੇ, ਅਸੀਂ ਉਹਨਾਂ ਨਾਲ ਸਹਿਮਤ ਹਾਂ ਹਰ ਗੱਲੋਂ। ਸਾਨੂੰ ਕੋਈ ਨਹੀਂ, ਨਵੀਂ ਉਮੀਦ ਆ, ਨਵੀਂ ਪਾਰਟੀ ਆ, ਕੁਝ ਸਾਨੂੰ ਚੰਗਾ ਸੋਚਣਾ ਚਾਹੀਦਾ, ਨੌਜਵਾਨੀ ਨੂੰ ਮੌਕਾ ਦੇਣਾ ਚਾਹੀਦਾ। ਨੌਜਵਾਨੀ ਸਿੱਖ ਰਹੁ ਰੀਤਾਂ ਦੀ ਨੌਜਵਾਨੀ ਅੱਗੇ ਲੈ ਕੇ ਆਊਗੀ, ਸਾਡੇ ਵਾਸਤੇ ਵਧੀਆ ਗੱਲ ਆ। ਹੁਣ ਇਹਦੇ ਵਿੱਚ ਦੇਖੋ ਵੀਰੋ, ਧਾਰਾ 25(1) ਜਿਹੜੀ ਕੀ ਕਹਿੰਦੀ ਹੈ? ਇਹ ਸਮਾਜਿਕ ਭਲਾਈ ਅਤੇ ਸੁਧਾਰ ਲਈ ਜਾਂ ਹਿੰਦੂ ਧਾਰਮਿਕ ਤੇ ਸਰਬ ਜਨ ਸੰਸਥਾਵਾਂ ਨੂੰ ਸਾਰੇ ਸਮੁਦਾਇ ਅਤੇ ਹਿੰਦੂਆਂ ਦੇ ਸਾਰੇ ਵਰਗਾਂ ਲਈ ਖੋਲ੍ਹੇਗੀ। ਹੁਣ ਸਪਸ਼ਟੀਕਰਨ ਧਾਰਾ 25B ਦਾ 1, ਕਿਰਪਾਨ ਧਾਰਨ ਕਰਨਾ, ਨਾਲ ਰੱਖਣਾ ਸਿੱਖ ਧਰਮ ਨੂੰ ਮੰਨਣ ਵਿੱਚ ਹੀ ਰੱਖਿਆ ਜਾਵੇਗਾ। ਇਹ ਸਾਰਾ ਸਿੱਖ ਧਰਮ ਦਾ ਹਿੱਸਾ ਹੈ। ਜਦੋਂ ਸਿੱਖ ਸ਼ਬਦ ਆ ਗਿਆ ਤੇ ਨਾਲ ਧਰਮ ਆ ਗਿਆ, ਮਤਲਬ ਸਾਡਾ ਵੱਖਰਾ ਧਰਮ ਹੈ, ਸਿੱਖ ਇੱਕ ਵੱਖਰਾ ਧਰਮ ਹੈ। ਹੁਣ ਅੱਗੇ ਆ ਜਾਓ, ਇੱਥੇ ਰੌਲਾ ਹੈ ਜਿਹੜਾ ਜਿੱਥੇ ਆ ਕੇ ਸਾਨੂੰ ਟਾਰਗੇਟ ਕੀਤਾ ਜਾਂਦਾ, ਜਿਹੜਾ ਹੁਣ ਵੀ ਸਾਨੂੰ ਕੀਤਾ ਗਿਆ, ਉਹ ਹੈਗਾ ਇਸ ਆਰਟੀਕਲ ਦੇ ਖੰਡ 2 ਦੇ ਉਪਖੰਡ ਐੜਾ, ਹਿੰਦੂ ਸ਼ਬਦ ਦੇ ਅਰਥ ਵਿੱਚ ਸਿੱਖ, ਜੈਨ ਜਾਂ ਬੁੱਧ ਧਰਮ ਦੇ ਮੰਨਣ ਵਾਲੇ ਵੀ ਸ਼ਾਮਲ ਹਨ। ਇਸ ਲਈ ਹਿੰਦੂ ਧਾਰਮਿਕ ਸੰਸਥਾਵਾਂ ਦੇ ਅਰਥ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ ਜਾਵੇਗਾ। ਇਸ ਦੇ ਅਨੁਸਾਰ ਹੀ ਅਰਥ ਲਿਆ ਜਾਵੇਗਾ ਵੀ ਇਹਨਾਂ ਨੂੰ ਜਿਹੜੀਆਂ ਹਿੰਦੂ ਸ਼ਬਦ ਦੇ ਵਿੱਚ ਸਿੱਖ, ਬੋਧੀ, ਜੈਨੀ ਇਹ ਸਾਰੇ ਜਿਹੜੇ ਹੈਗੇ ਆ, ਇਹ ਇਹਦੇ ਵਿੱਚ ਹੀ ਮੰਨੇ ਜਾਣਗੇ। ਪੜ੍ਹ ਲਓ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਕਈ ਲੋਕਾਂ ਦੇ ਸਵਾਲ ਉੱਠਦੇ ਆ ਵੀ ਉਹ ਕਿਰਪਾਨ ਲੈ ਕੇ ਵੀ ਉੱਥੇ ਅਸੈਂਬਲੀ 'ਚ ਜਾਣ ਦੀ ਕੋਸ਼ਿਸ਼ ਕੀਤੀ। ਹੁਣ ਆਹ ਜਿਹੜਾ ਸੰਵਿਧਾਨ ਸਾਨੂੰ ਸਿੱਖ ਧਰਮ ਵੀ ਮੰਨਦਾ, ਸਾਨੂੰ ਕਿਰਪਾਨ ਰੱਖਣ ਦੀ ਆਗਿਆ ਵੀ ਦਿੰਦਾ। ਕਈ ਲੋਕ ਇਹ ਵੀ ਭੁਲੇਖਾ ਪਾਉਂਦੇ ਆ ਵੀ ਕਿੰਨੇ ਇੰਚ ਦੀ, ਕੁਛ ਨਹੀਂ ਇਹਦੇ 'ਚ ਲਿਖਿਆ, ਜਿੱਡੀ ਮਰਜ਼ੀ ਰੱਖ ਸਕਦੇ ਆ। ਕੋਈ ਧਾਰਮਿਕ ਚਿੰਨ੍ਹ ਤੇ ਕੋਈ ਪਾਬੰਦੀ ਨਹੀਂ ਲਾ ਸਕਦਾ ਵੀ ਕਿਸੇ ਦਾ ਜਨੇਊ ਕਿੱਡਾ ਹੋਊਗਾ, ਸਾਡੀ ਕਿਰਪਾਨ ਜਾਂ ਸ਼ਸਤਰ ਕਿੱਡਾ ਹੋਊਗਾ, ਕੋਈ ਪਾਬੰਦੀ ਨਹੀਂ ਲਾ ਸਕਦਾ, ਨਾ ਇਹਦੇ 'ਚ ਕੋਈ ਲੱਗੀ ਆ। ਪਰ ਇੱਥੇ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਮਹਿਸੂਸ ਹੁੰਦਾ ਜਦੋਂ ਸਾਨੂੰ ਉਹਦੀ ਵਰਤੋਂ ਤੇ ਰੋਕਿਆ ਜਾਂਦਾ। ਜੇ ਯਾਸਰ ਅਰਾਫਾਤ ਪਿਸਤੌਲ ਲੈ ਕੇ ਆਉਂਦਾ ਹੈ, ਕੋਈ ਚੈਲੰਜ ਨਹੀਂ। ਹੁਣ ਭੁਪਿੰਦਰ ਸਿੰਘ ਮਾਨ ਜੀ ਤੇ ਸਰਦਾਰ ਹੁਕਮ ਸਿੰਘ ਜੀ ਨੇ ਕਿਉਂ ਨਹੀਂ ਸਾਈਨ ਕੀਤੇ, ਉਹਦਾ ਕਾਰਨ ਆਹੀ ਸੀ। ਹੁਣ ਆਜੋ ਜੀ ਅੱਗੇ, ਇਹਦੇ ਵੱਖਰੇ ਵੱਖਰੇ ਟਾਈਮ ਤੇ ਮੈਮੋਰੰਡਮ ਦਿੱਤੇ ਗਏ। ਲੇਟੈਸਟ ਜਿਹੜਾ ਮੈਮੋਰੰਡਮ ਹੈਗਾ ਉਹ ਦਿੱਤਾ ਗਿਆ 3 ਜਨਵਰੀ 2018 ਨੂੰ। ਦਿੱਲੀ ਕਮੇਟੀ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਤਰਲੋਚਨ ਸਿੰਘ, ਇਹਨਾਂ ਪੰਜ ਬੰਦਿਆਂ ਦਾ ਇੱਕ ਵਫਦ ਜਿਹੜਾ ਹੈਗਾ ਉਸ ਵੇਲੇ ਸ਼੍ਰੀ ਅਰੁਣ ਜੇਟਲੀ ਜੀ ਅਤੇ ਕਾਨੂੰਨ ਮੰਤਰੀ ਸ਼੍ਰੀ ਰਵੀ ਸ਼ੰਕਰ ਪ੍ਰਸਾਦ ਜੀ ਨੂੰ ਮਿਲਿਆ, ਉਹਨਾਂ ਨੂੰ ਮੈਮੋਰੰਡਮ ਦਿੱਤਾ ਔਰ ਇਹੀ ਮੰਗ ਕੀਤੀ ਕਿ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਜੀ ਦੇ ਜਿਹੜੇ ਉਸ ਵੇਲੇ ਵਿਰੋਧਤਾ ਕੀਤੀ, ਸਾਨੂੰ ਆਜ਼ਾਦ ਧਰਮ ਮੰਨਿਆ ਜਾਵੇ ਤੇ ਹਿੰਦੂਆਂ ਦੇ ਵਿੱਚੋਂ ਸਾਨੂੰ ਕੱਢਿਆ ਜਾਵੇ, ਕਿਉਂਕਿ 1995 ਦੇ ਵਿੱਚ, ਹੁਣ ਮੈਂ ਤੁਹਾਨੂੰ ਹਿੰਦੂ ਸਿੱਖ ਵਾਲਾ ਰੌਲਾ ਖਤਮ ਕਰਦਾ, ਅਸੀਂ ਕਿਉਂ ਮੰਗਦੇ ਹਾਂ ਵੀ ਸਾਡਾ ਇਹਨਾਂ ਨਾਲ ਕੋਈ ਹਿੰਦੂਆਂ ਨਾਲ ਲੈਣਾ ਦੇਣਾ ਨਹੀਂ ਗਾ, ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ। ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਕੀ ਕਹਿੰਦਾ? ਫਿਰ ਮੈਂ ਉਦੋਂ ਅੱਗੇ ਆਉਂਗਾ, ਜੱਟ ਵਰਸਸ ਦਲਿਤ, ਸੰਵਿਧਾਨ ਵਰਸਸ ਜਰਨਲ ਕਿਵੇਂ ਬਦਨਾਮ ਕੀਤਾ ਜਾਂਦਾ। ਪਹਿਲਾਂ ਆ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਹੈਗੀ ਆ ਸੁਣੋ, ਫਿਰ ਆਪਾਂ ਅੱਗੇ ਚੱਲਦੇ ਹਾਂ। ਫਿਰ ਮੈਂ ਤੁਹਾਨੂੰ ਉਹ ਆਰਡਰ ਦੀ ਕਾਪੀ ਵੀ ਦਿਖਾਊਂਗਾ ਜਿਹੜੀ ਉਸ ਵੇਲੇ ਸਰਕੂਲਰ ਆਰਡਰ ਜਿਹੜਾ ਸਾਰੇ ਸਟੇਟਾਂ ਨੂੰ ਜਾਰੀ ਕੀਤਾ ਗਿਆ, ਉਹਦੀ ਜਿਹੜੀ 3 ਨੰਬਰ ਪੁਆਇੰਟ ਆ ਉਹ ਤੁਹਾਨੂੰ ਪੜ੍ਹਾਊਂਗਾ। ਆਹ ਸੁਣਿਓ।
सुप्रीम कोर्ट के जजमेंट के अनुसार हिंदू ये रिलीजन नहीं है, हिंदू ये वे ऑफ लाइफ है। आप रिलीजन में चले गए, हम सुप्रीम कोर्ट के जजमेंट के हिसाब से चलते हैं।
ਸੁਣ ਲਿਆ ਜੀ, ਕਿਉਂਕਿ ਬਿਆਨ ਵੱਡਾ ਹੈ। ਹੁਣ ਆਜੋ ਅੱਗੇ, ਜਿਹੜਾ ਸਰਕੂਲਰ ਆਰਡਰ ਜਾਰੀ ਕੀਤਾ ਗਿਆ ਸੀ, ਆ ਲਓ ਜੀ। ਇਹ ਵੈਸੇ ਗੂਗਲ ਪੇ ਤੇ ਸਾਰਾ ਕੁਝ ਹੈਗਾ, ਤੁਸੀਂ ਪੜ੍ਹ ਸਕਦੇ ਹੋ। ਹੁਣ ਇਹਦੀ ਆ ਜਿਹੜਾ ਹੈਗਾ ਪੁਆਇੰਟ ਨੰਬਰ 3 ਹੈ ਵੀ ਇਹਦਾ ਸ਼ਬਦ ਵੀ ਪ੍ਰਯੋਗ ਨਹੀਂ ਕੀਤਾ ਜਾ ਸਕਦਾ, ਤੁਸੀਂ ਪੜ੍ਹ ਸਕਦੇ ਹੋ। ਉਸੇ ਆਰਡਰ ਦੀ ਕਾਪੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਆ, ਉਹਦਾ 3 ਨੰਬਰ ਜਿਹੜਾ ਹੈਗਾ, ਪੁਆਇੰਟ ਨੰਬਰ 3 ਹੈ ਆ ਵਿੱਚ, ਹਾਂਜੀ, ਆ ਲਓ। ਜਿੰਨਾ ਚਿਰ ਜਿਉਣਾ, ਅਣਖ ਨਾਲ ਜਿਉਣਾ, ਰੜਕ ਨਾਲ ਜਿਉਣਾ, ਸੱਚ ਬੋਲਣਾ। ਆਪਦੇ 'ਚ ਕੋਈ ਬੰਦਾ ਖਾਮੀ ਕੱਢੂਗਾ, ਹੋਊਗੀ, ਕਬੂਲ ਕਰਾਂਗੇ, ਨਹੀਂ ਇੱਧਰਲੀਆਂ ਉੱਧਰਲੀਆਂ ਕਦੇ ਗੱਲਾਂ ਨਹੀਂ ਕਰਾਂਗੇ। ਹੁਣ ਵੀਰੋ, ਹਿੰਦੂ ਸ਼ਬਦ ਦੇ ਅਰਥ ਫਾਰਸੀ ਜਿਹੜੀ ਮੈਂ ਜਿਹਨਾਂ ਕੋਸ਼ ਦੇ ਵਿੱਚ ਜਿਹੜੇ ਆਉਂਦੇ ਆ, हिंदू शब्द फारसी भाषा के अनुसार चोर, डाकू, रहजन, मार्ग का लुटेरा और गुलाम, दास बंदी अर्थ में जाता है। ਇਹ ਗੂਗਲ ਪੇ ਤੇ ਸਾਰਾ ਕੁਝ ਪਿਆ, ਪੜ੍ਹ ਸਕਦੇ ਹੋ। ਕੋਈ ਮੈਨੂੰ ਵੀ ਨਾ ਗਾਲਾਂ ਕੱਢਣ ਲੱਗ ਜਾਓ, ਮੈਂ ਤਾਂ ਕਹਿਣਾ। ਹੁਣ ਅਸੀਂ ਇਸ ਧਰਮ ਦਾ ਹਿੱਸਾ ਕਿਉਂ ਬਣਾਂਗੇ? ਸਾਨੂੰ ਕਿਉਂ ਬਣਾਇਆ ਗਿਆ? ਜਦੋਂ ਸਾਡੇ ਨੁਮਾਇੰਦੇ ਜਿਸ ਹਿਸਾਬ ਦੇ ਨਾਲ ਜਿੰਨੀ ਪਰਸੈਂਟੇਜ ਦੇ ਮੁਤਾਬਕ ਸਾਡੇ ਦੋ ਨੁਮਾਇੰਦੇ ਲਏ ਗਏ, ਸਭ ਤੋਂ ਪਹਿਲਾਂ ਸਿਗਨੇਚਰ ਪੰਡਤ ਜਵਾਹਰ ਲਾਲ ਨਹਿਰੂ ਜੀ ਕਰਦੇ ਆ, ਪਰ ਸਾਡੇ ਨੁਮਾਇੰਦਿਆਂ ਨੇ ਸਾਈਨ ਕਿਉਂ ਨਹੀਂ ਕੀਤੇ? ਸਾਨੂੰ ਕਿਉਂ ਆ ਨਰੜਿਆ ਗਿਆ, ਜਦੋਂ ਕਿ ਸਾਡਾ ਸਭ ਕੁਝ ਵੱਖਰਾ?
ਸਾਨੂੰ ਸਾਡੇ ਬਾਬੇ ਨਾਨਕ ਨੇ ਇਹਨਾਂ ਲੋਕਾਂ ਤੋਂ ਵੱਖਰੇ ਕੀਤਾ। ਅਸੀਂ ਤਾਂ ਦਿਲ ਖੋਲ੍ਹ ਕੇ ਕਹਿੰਦੇ ਭਾਈ, ਸਾਡੇ ਫਲਸਫੇ ਨੂੰ ਨਾ ਅਸੀਂ ਕਰਮਕਾਂਡੀ ਆ, ਨਾ ਅਸੀਂ ਜੋਗੀ ਆ, ਨਾ ਅਸੀਂ ਭੋਗੀ ਆ, ਨਾ ਅਸੀਂ ਇਹ ਸਾਡਾ ਇਹ ਰਾਹ ਹੀ ਨਹੀਂ ਗਾ। ਸਾਡਾ ਗ੍ਰਹਿਸਤ ਦਾ ਰਸਤਾ ਹੈ। ਗ੍ਰਹਿਸਤ ਦੇ ਵਿੱਚੋਂ ਚੱਲ ਕੇ ਧਰਮ ਨੂੰ, ਧਰਮ ਦੀ ਪਾਲਣਾ ਕਰਦੇ ਹੋਏ ਤੇ ਮੁਕਤੀ ਦਾ ਰਾਹ ਸਾਡਾ। ਆਜ਼ਾਦ ਹਸਤੀ ਦੇ ਮਾਲਕ ਹਾਂ ਅਸੀਂ। ਹੁਣ ਵੀਰੋ ਆਈਏ ਆਪਾਂ ਅੰਮ੍ਰਿਤਸਰ ਵਾਲੀ ਘਟਨਾ ਦੇ ਉੱਤੇ। ਹੁਣ ਸ਼ੁਕਰ ਕਰੋ ਵੀ ਜਿਹੜੇ ਮੁੰਡੇ ਨੇ, ਅਸੀਂ ਇਹਦੀ ਨਿੰਦਿਆ ਕਰਦੇ, ਮੈਂ ਪਹਿਲਾਂ ਵੀ ਕਿਹਾ, ਇਦੋਂ ਪਹਿਲਾਂ ਇਹਨਾਂ ਚੀਜ਼ਾਂ ਨੇ ਸਾਨੂੰ ਬੜੇ ਡੂੰਘੇ ਜ਼ਖਮ ਦਿੱਤੇ ਆ। ਉਹ ਜਿਹੜਾ ਹੁਣ ਬੇਅਦਬੀ ਕਰ ਰਿਹਾ ਬੁੱਤ ਦੀ, ਉਹ ਵੀ ਦਲਿਤ ਆ ਤੇ ਪਰਿਵਾਰਕ ਪਿਛੋਕੜ ਤੋਂ ਸਿੱਖ ਨਹੀਂ ਗਾ, ਸਿੱਖੀ ਭੇਸ ਬਣਵਾਇਆ ਗਿਆ ਉਹਦਾ, ਕਿਉਂਕਿ ਹਰ ਗੱਲ ਦੇ ਉੱਤੇ ਜਨਰਲ ਕੈਟਾਗਰੀ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਂਦਾ। ਫਿਰ ਇਹਨੂੰ ਸਿੱਖ ਵਰਸਸ ਸੰਵਿਧਾਨ ਬਣਾਇਆ ਗਿਆ। ਫਿਰ ਜਦੋਂ ਇਹ ਵੀ ਚਾਲ ਸਫਲ ਨਹੀਂ ਹੋਈ, ਸ਼੍ਰੋਮਣੀ ਕਮੇਟੀ ਤੇ ਲੋਕੀ ਵਿਰੋਧ ਕਰਨ ਲੱਗ ਪਏ, ਜਥੇਦਾਰ ਜੀ ਨੇ ਅੱਗੋਂ ਬੜਾ ਠੋਕਵਾਂ ਜਵਾਬ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਫਿਰ ਕੀ ਚਾਲ ਚੱਲੀ ਗਈ ਨਵੀਂ, ਦੁਬਈ ਕਨੈਕਸ਼ਨ ਜੋੜ ਕੇ ਅੰਮ੍ਰਿਤਪਾਲ ਦੇ ਨਾਲ ਜੋੜਿਆ ਜਾਣ ਲੱਗਿਆ। ਮੈਂ ਅੱਗੇ ਵੀ ਕਿਹਾ ਵੀ ਅੰਮ੍ਰਿਤਪਾਲ ਨਾਲ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਇਸ ਮਸਲੇ ਦੇ ਉੱਤੇ ਅਸੀਂ ਘੋਰ ਨਿੰਦਿਆ ਕਰਦੇ ਔਰ ਇਹਨਾਂ ਨੂੰ ਚੈਲੰਜ ਆ ਸਾਡਾ, ਜੇ ਅੱਗੇ ਤੋਂ ਇਹੋ ਜਿਹੀ ਗੱਲ ਕਦੇ ਤੁਸੀਂ ਸਾਡੀ ਬਿਨਾਂ ਸਬੂਤ, ਕਿਉਂਕਿ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ, ਤੁਸੀਂ ਕਿਵੇਂ ਉਸ ਨੌਜਵਾਨ ਦੇ ਨਾਲ ਉਹਨੂੰ ਜੋੜ ਸਕਦੇ ਹੋ? ਜਿੱਥੇ ਅਸੀਂ ਬੋਲਣਾ, ਅਸੀਂ ਬੋਲਾਂਗੇ ਉਹਦੇ ਹੱਕ ਦੇ ਵਿੱਚ। ਜਿੱਥੇ ਉਹਨੂੰ ਨਜਾਇਜ਼ ਤੰਗ ਕੀਤਾ ਜਾਊਗਾ, ਨਜਾਇਜ਼ ਬਦਨਾਮ ਕੀਤਾ ਜਾਊਗਾ, ਦੁਬਈ 'ਚ ਫਿਰ ਲੱਭੋ, ਤੁਹਾਡੇ ਕੋਲ ਏਡੀਆਂ ਏਡੀਆਂ ਏਜੰਸੀਆਂ, ਕਿਹੜਾ ਉੱਥੇ ਹੈਗਾ ਜਿਹੜਾ ਤਿਆਰ ਕਰ ਰਿਹਾ ਇਹਨਾਂ ਚੀਜ਼ਾਂ ਵਾਸਤੇ? ਅੱਛਾ, ਚੈਲੰਜ ਕੌਣ ਕਰ ਰਹੇ ਆ? ਜਿਹੜੇ ਦਲਿਤ ਸਿੱਖ ਆਗੂ ਆ। ਕਿੰਨੀ ਨਫ਼ਰਤ ਇਹਨਾਂ ਲੋਕਾਂ ਦੇ ਅੰਦਰ ਭਰੀ ਹੋਈ ਹੈ ਸਾਡੇ ਪ੍ਰਤੀ। ਕਿਉਂਕਿ ਇਹ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਆਹ ਕੋਈ ਰਾਹੀ ਕਰਕੇ ਕੋਈ ਹੈਗੇ ਆ, ਪ੍ਰੋਫੈਸਰ ਹੈ, ਕੋਈ ਖੋਜਕਰਤਾ ਨੇ ਕੋਈ ਆਪ। ਇਹਨਾਂ ਨੇ ਮਤਲਬ
ਪਰਿਵਾਰ ਸੀ ਇੱਥੋਂ ਕੜਾਹੀਆਂ
ਜਿੰਨੀ ਸਮਗਲਿੰਗ, ਜਿੰਨੀ
ਅਫੀਮ ਦੇ ਵੱਡੇ ਸਮਗਲਰ ਵਜੋਂ ਉਹਦੀ ਪਛਾਣ ਸੀ ਪਹਿਲਾਂ।
ਆ ਲਓ ਸੁਣੋ ਤੁਸੀਂ।
ਡੀਐਸਪੀ ਆ ਉਹ, 5000 ਕੋਕੋ ਕੌਣ ਜੱਟ ਨੀਗਾ? ਜੇ ਪਹਿਲਾਂ ਅਸੀਂ ਬਚਪਨ 'ਚ ਸੀ, ਸਾਡੇ ਇਲਾਕੇ ਦੇ ਵਿੱਚ ਜਿਹੜੇ ਅਕਾਲੀ ਜਥੇਦਾਰ ਹੁੰਦੇ ਸੀ, ਗਾਤਰੇ ਪਾਏ ਹੁੰਦੇ ਸੀ, ਉਹ ਅਫੀਮ ਵੇਚਦੇ ਸੀ। ਰਾਏਕੋਟ ਦੇ ਨਾਲ ਪਿੰਡ ਤਲਵੰਡੀ ਆ, ਉੱਥੇ ਇੱਕ ਜਥੇਦਾਰ ਮਸ਼ਹੂਰ ਸੀ, ਉਹ ਤਲਵੰਡੀ ਅਫੀਮ ਦੇ ਵੱਡੇ ਸਮਗਲਰ ਵਜੋਂ ਉਹਦੀ ਪਛਾਣ ਸੀ ਪਹਿਲਾਂ।
ਮਾਝੇ ਦੇ ਵਿੱਚੋਂ ਵਿੱਚ ਚਿੱਟਾ ਕਿਹਨੇ ਲੈ ਕੇ ਆਇਆ? ਚਿੱਟੇ ਦੇ ਜਿੰਨੇ ਵੱਡੇ ਵਪਾਰੀ ਆ, ਤੁਸੀਂ RTI ਰਾਹੀਂ ਬੰਦਿਆਂ ਨੂੰ ਪੁੱਛ ਲਓ ਜਿੰਨੇ ਸਮਗਲਰ ਬੈਠੇ ਨੇ। ਫੇਰ ਜਾਓ ਪਿੰਡਾਂ 'ਚ, ਫਿਰ ਉਹਨਾਂ ਦਾ ਪਿਛੋਕੜ ਪੁੱਛੋ ਵੀ ਕਿਹੜੀ ਜਾਤ ਨਾਲ ਸੰਬੰਧਿਤ ਹੈ। ਖੋਜ ਇਉਂ ਹੁੰਦੀ ਹੁੰਦੀ ਆ। ਜੀ। ਇਹ ਨਹੀਂ ਹੁੰਦੀ ਹੁੰਦੀ ਖੋਜ। ਹੁਣ ਤੁਸੀਂ ਖੋਜ ਦੇਖੋ ਇੰਟਰਨਲ ਪੱਧਰ ਤੇ, ਅੱਜ ਡਰੱਗ ਦਾ ਕਾਰੋਬਾਰ ਕਿਹਦੇ ਹੱਥ 'ਚ? ਕਿਹੜਾ ਵਰਗ ਦੇ, ਕਿਹੜੀ ਜਾਤ ਦਾ? ਜੇ ਉਹਨਾਂ ਨਾਲ ਕੋਈ 10% ਬੰਦੇ ਹੋਰ ਵੀ ਹੈਗੇ ਇਨਵੋਲਵ, ਤਾਂ ਬਹੁ ਗਿਣਤੀ ਦਾ ਤਾਂ ਪਤਾ ਕਰਾਂਗੇ ਨਾ ਵੀ ਬਹੁ ਗਿਣਤੀ ਕੌਣ ਨੇ। ਕੈਨੇਡਾ ਦੇ ਵਿੱਚ ਅੱਜ ਟਰੂਡੋ ਨੂੰ ਧੌਣ ਪਰਨੇ ਕੀਤਾ, ਕਿਹਨੇ ਕੀਤਾ? ਉਹ ਜੱਟ ਭਾਈ ਦੇ ਡਰੱਗ ਦੇ ਕਾਰੋਬਾਰ ਨੇ ਕੀਤਾ ਨਾ।
ਆਹ ਵੇਖੋ, ਟਰੂਡੋ ਨੂੰ ਧੌਣ ਪਰਨੇ ਕਰਨ ਵਾਲਾ ਜੱਟ ਭਾਈਚਾਰਾ, ਉਹ ਜੱਟ ਸ਼ਬਦ ਨਿਕਲ ਗਿਆ, ਫਿਰ ਥੋੜ੍ਹਾ ਜਿਹਾ ਸੰਭਾਲ ਗਿਆ। ਹੁਣ ਡਰੱਗ ਸਮਗਲਿੰਗ ਤੇ ਸਾਨੂੰ ਜੱਟਾਂ ਨੂੰ ਬਦਨਾਮ ਕੀਤਾ ਜਾ ਰਿਹਾ। ਧਰਮ ਦੇ ਉੱਤੇ ਕਹਿੰਦੇ ਵੀ ਜੱਟਾਂ ਦਾ ਕਬਜ਼ਾ। ਹੁਣ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜੱਟ ਕਹਿ ਕੇ ਬਦਨਾਮ ਕੀਤਾ ਜਾ ਰਿਹਾ। ਯਾਰ, ਕਿਉਂ ਇੰਨੀ ਨਫ਼ਰਤ ਸਾਡੇ ਨਾਲ ਤੁਸੀਂ ਪਾਲੀ ਬੈਠੇ? ਜੇ ਅਸੀਂ ਸੱਚ ਬੋਲਣ ਲੱਗ ਪਏ ਨਾ, ਮਹਿਕਮਿਆਂ ਦੀਆਂ ਗੱਲਾਂ, ਜੋ ਕੁਛ ਫਿਰ ਤੁਹਾਡੇ ਜਿਹੜੇ ਅਫਸਰ ਹੈ ਤੇ ਜੱਟਾਂ ਦੇ ਪ੍ਰਤੀ ਜਿਹੜੀ ਸੋਚ ਤੇ ਜੋ ਕੁਛ ਪਿੱਛੇ ਹੋਇਆ, ਸੁਣਨੀਆਂ ਔਖੀਆਂ ਹੋ ਜਾਣਗੀਆਂ। ਅਸੀਂ ਪਹਿਲਾਂ ਸਿੱਖ ਹੈ, ਬਾਅਦ ਵਿੱਚ ਸਾਡੀ ਕੋਈ ਜਾਤ ਪਾਤ ਆ, ਪਰ ਸਾਨੂੰ ਬਦਨਾਮ ਨਾ ਕਰੋ। ਪਹਿਲਾਂ ਤੁਸੀਂ ਸਾਨੂੰ ਬਦਨਾਮ ਕੀਤਾ ਸੰਵਿਧਾਨ ਦੇ ਵਿਰੋਧੀ ਕਹਿ ਕਹਿ ਕੇ। ਜਿੰਨੇ ਸਿੱਖ ਦਲਿਤ ਭਾਈਚਾਰੇ ਦੇ ਲੋਕ ਬਾਬਾ ਸਾਹਿਬ ਅੰਬੇਦਕਰ ਕਹਿੰਦੇ, ਮੁਬਾਰਕ ਹੈ ਕਹੋ। ਉਹਦਾ ਕਾਰਨ ਇਹ ਆ ਵੀ ਅਸੀਂ ਸੰਵਿਧਾਨ ਨੂੰ ਸਮਰਪਿਤ ਹਾਂ ਤੇ ਇਹ ਲੋਕ ਸੰਵਿਧਾਨ ਦੇ, ਅਸੀਂ ਜਿਹੜੇ ਜਨਰਲ ਆ, ਅਸੀਂ ਸੰਵਿਧਾਨ ਦੇ ਵਿਰੋਧੀ ਹਾਂ। ਸਾਡੀਆਂ ਕੁਝ ਮੰਗਾਂ ਹੈ, ਅਸੀਂ ਵਿਰੋਧੀ ਨਹੀਂ ਹਾਂ। ਸਾਨੂੰ ਕੁਝ ਥਾਵਾਂ ਤੇ ਪੀੜਿਆ ਗਿਆ, ਕੋਈ ਜਨਰਲ ਨਾਂ ਦੇ ਹੀ ਜਨਰਲ ਹੈ, ਉਹਨਾਂ ਦੀ ਹਾਲਤ ਦਲਿਤਾਂ ਤੋਂ ਵੀ ਮਾੜੀ ਆ। ਜੇ ਉਹ ਅਸੀਂ ਗੱਲ ਕਰੀਏ ਤੇ ਅਸੀਂ ਵਿਰੋਧੀ ਹੋ ਗਏ। ਫਿਰ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ, ਸ਼੍ਰੋਮਣੀ ਕਮੇਟੀ ਨੂੰ ਇਨਵੋਲਵ ਕਰਕੇ ਬਹਿ ਗਏ ਇਸ ਚੀਜ਼ 'ਚ? ਇਨਵੈਸਟੀਗੇਸ਼ਨ ਹੋ ਰਹੀ ਆ, ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਸਾਨੂੰ ਹਰ ਇੱਕ ਉਧਰਲੇ ਪਾਸੇ ਜੋੜਿਆ ਜਾ ਰਿਹਾ। ਸੋ ਦੋਸਤੋ, ਮੇਰੀ ਨੌਜਵਾਨੀ ਨੂੰ ਅਪੀਲ ਹੈ, ਜੇ ਆਪਣਾ ਪਿਛੋਕੜ ਨਾ ਸਾਂਭੋਗੇ ਤੇ ਨਾ ਬੋਲੋਗੇ ਤੇ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਬਦਨਾਮ ਕਰਨਗੇ, ਦੁਨੀਆ ਭਰ ਦੇ ਵਿੱਚ ਬਦਨਾਮ ਕਰਨਗੇ ਔਰ ਕਰ ਰਹੇ ਆ। ਹੁਣ ਟਰੂਡੋ ਦੀ ਕਹਿੰਦਾ ਸਰਕਾਰ ਡਿੱਗੀ ਆ ਉੱਥੇ ਸਮਗਲਿੰਗ ਕਰਕੇ, ਤੇ ਸਮਗਲਰ ਆ ਜਿਹੜੇ ਉਹ ਜੱਟ ਨੇ। ਤੇ ਫਿਰ ਬੂਟਾ ਸਿੰਘ ਕੌਣ ਸੀ? ਜੇ ਅਸੀਂ ਇਹ ਲੱਗ ਪਏ ਨਾ ਫਰੋਲਣ, ਤੇ ਫਿਰ ਹਾਂ, ਅਸੀਂ ਕਿਸੇ ਨੂੰ ਨਿੰਦਦੇ ਨਹੀਂ, ਅਸੀਂ ਆਪਦੇ ਭਰਾ ਸਮਝਦੇ ਹਾਂ ਸਾਰਿਆਂ ਨੂੰ। ਪਰ ਸਾਨੂੰ ਜੱਟ ਹੋਣ ਤੇ ਮਾਣ ਹੈ, ਕਿਉਂਕਿ ਸਾਡੇ ਵੱਡ ਵਡੇਰਿਆਂ ਨੇ ਆਪਣਾ ਇੱਕ ਕਿਰਦਾਰ ਇਹੋ ਜਿਹਾ ਬਿਲਡ ਕਰਕੇ ਗਏ ਆ, ਸਾਨੂੰ ਉਹਦੇ ਤੇ ਮਾਣ ਆ। ਇਹ ਭਾਈ ਸਾਹਿਬ ਫਿਲਮਾਂ 'ਚ ਸਾਨੂੰ ਜਾਂ ਗੀਤਾਂ 'ਚ ਕਰੀ ਜਾਓ ਬਦਨਾਮ ਜੋ ਮਰਜ਼ੀ ਹੈ, ਪਰ ਅਸੀਂ ਕਦੇ ਆਪਦੇ ਆਪ 'ਚ ਰੋਏ ਆ ਵੀ ਫਲਾਨੇ ਨੂੰ ਕਿਉਂ, ਧਮਕੇ ਨੂੰ ਕਿਉਂ?
ਸਾਨੂੰ ਬਦਨਾਮ ਨਾ ਕਰੋ, ਕਿਉਂਕਿ ਸਾਡਾ ਤੁਹਾਡਾ, ਤੁਹਾਡਾ ਸਾਡੇ ਬਿਨਾਂ ਨਹੀਂ ਸਰਨਾ। ਕਿਉਂਕਿ ਇਹਨਾਂ ਹੀ ਚੀਜ਼ਾਂ ਨੇ ਸਾਨੂੰ, ਬਾਬਾ ਬੰਦਾ ਸਿੰਘ ਬਹਾਦਰ ਤੋਂ ਚੱਕ ਲਓ ਇਤਿਹਾਸ, ਗਦਾਰੀ ਕਰਨ ਵਾਲੇ ਵੀ ਸਾਡੇ ਵਿੱਚੋਂ ਹੀ, ਜਿਨ੍ਹਾਂ ਨੇ 100 ਸਾਲ ਫਿਰ ਸਿੱਖਾਂ ਦਾ ਜੋ ਨੁਕਸਾਨ ਹੋਇਆ ਤੇ 100 ਸਾਲ ਬਾਅਦ ਸਿੱਖ ਰਾਜ ਸਥਾਪਿਤ ਹੁੰਦਾ। ਅਗਰ ਜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਅਸੀਂ ਇਹੋ ਜਿਹੀਆਂ ਵਿਰੋਧਤਾਵਾਂ ਨਾ ਕਰਦੇ, ਸੜੀ ਹੋਈ ਬਿਰਤੀ ਲੈ ਕੇ, ਤੇ ਅੱਜ ਸਾਡੀ ਕੌਮ ਦੀ ਦਸ਼ਾ ਹੀ ਹੋਰ ਹੋਣੀ ਸੀ ਤੇ ਤੁਹਾਨੂੰ ਵੀ ਸ਼ਾਇਦ ਇਹ ਗੱਲਾਂ ਨਾ ਕਹਿਣੀਆਂ ਪੈਂਦੀਆਂ। ਕਿਹੜੇ ਜੱਟ ਨੇ ਅੱਜ ਤੱਕ ਗਦਾਰੀ ਕੀਤੀ ਹੈ, ਦੱਸੋ? ਜਿੰਨੀਆਂ ਕੁਰਬਾਨੀਆਂ ਕੀਤੀਆਂ, ਸਾਰੇ 90% ਜੱਟਾਂ ਦੇ ਹਿੱਸੇ 'ਚ ਆਈਆਂ। ਕੋਈ ਇਤਿਹਾਸ ਜਾ ਕੇ ਦੇਖ ਲਓ। ਪਰ ਤੁਹਾਡੀ ਸਾਡੇ ਪ੍ਰਤੀ ਪਤਾ ਨਹੀਂ ਕੀ। ਇੱਕ ਤਾਂ ਦੇਖੋ, ਉਹ ਤਾਂ ਜਦੋਂ 1981 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਨਸ਼ੇ ਦੇ ਖਿਲਾਫ ਇੱਕ ਮਾਰਚ ਕੱਢਿਆ ਸੀ, ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਦੀ ਖਾਤਰ ਤੇ ਸਿਗਰਟ, ਬੀੜੀ, ਤੰਬਾਕੂ ਰਹਿਤ ਕਰਨ ਦੀ ਖਾਤਰ। ਤੇ ਉਸ ਵੇਲੇ ਹਰਬੰਸ ਲਾਲ ਖੰਨਾ ਜਿਹੜਾ ਜਨ ਸੰਘ ਦਾ, ਬੀਜੇਪੀ ਦਾ ਆਗੂ ਸੀ। ਹੁਣ ਜੇ ਤਾਂ ਬਾਬਾ ਸਾਹਿਬ ਦੇ ਖਿਲਾਫ ਅਮਿਤ ਸ਼ਾਹ ਉੱਥੇ ਬੋਲਦਾ ਤੇ ਸਾਂਪਲਾ ਵਰਗੇ ਦੀ ਜ਼ਬਾਨ ਨੂੰ ਜਿੰਦਰੇ ਲੱਗ ਜਾਂਦੇ, ਤੇ ਆਹ ਜਿਹੜੇ ਦਲਿਤ ਸਿੱਖ ਬਣ ਕੇ ਜਿਹੜੇ ਬੋਲਦੇ, ਇਹ ਵੀ ਕੋਈ ਨਹੀਂ ਬੋਲਦਾ, ਕਿਉਂਕਿ ਉਹ ਧਿਰ ਵੱਡੀ ਆ, ਉਹ ਪਿੱਛੇ ਇਹਨਾਂ ਦੇ ਉਹ ਖੜੇ ਨੇ। ਉਸ ਵੇਲੇ ਪੈਰਲਲ ਜਲੂਸ ਹਰਬੰਸ ਲਾਲ ਖੰਨੇ ਨੇ ਕੱਢਿਆ ਵੀ ਬੀੜੀ ਸਿਗਰਟ ਪੀਏਂਗੇ, ਸ਼ਾਨ ਸੇ ਜੀਏਂਗੇ, ਕੱਛ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ, ਇਹ ਦੇਸ਼ ਸਾਡਾ, ਸਾਡੇ ਵੱਡਿਆਂ ਨੇ ਆਜ਼ਾਦ ਕਰਾਇਆ 95 ਸਿਰ ਦੇ ਕੇ ਸਰਦਾਰਾ। ਉਸ ਵੇਲੇ ਵੀ ਫਿਰ ਇਹੀ ਜਦੋਂ ਇਹ ਜਵਾਬ ਸੰਤਾਂ ਨੇ ਦਿੱਤੇ, ਫਿਰ ਤਕਲੀਫ ਹੋਈ ਇਹਨਾਂ ਲੋਕਾਂ ਨੂੰ। ਹਾਲਾਂਕਿ ਸੰਤਾਂ ਨੇ ਉਸ ਵੇਲੇ ਜਿਵੇਂ ਪ੍ਰਸ਼ਾਸਨ ਨੇ ਕਿਹਾ, ਉਹ ਕਹਿੰਦੇ ਸਾਡੀ ਮੰਗ ਹੈ ਵੀ ਮੁਕਤ ਹੋਣਾ ਚਾਹੀਦਾ, ਸਾਡਾ ਕੋਈ ਕਿਸੇ ਨਾਲ ਜਿੰਨੀ ਨਫ਼ਰਤ ਨਹੀਂ, ਕਿਸੇ ਨਾਲ ਸਾਡਾ ਕੋਈ ਮਸਲਾ, ਸਾਡਾ ਸਗੋਂ ਸਾਥ ਦਿਓ। ਹੁਣ ਇੱਕ ਬੰਦਾ ਕਹਿੰਦਾ ਵੀ ਤੰਬਾਕੂ ਰਹਿਤ ਹੋਣਾ ਚਾਹੀਦਾ, ਦੂਜਾ ਕਹਿੰਦਾ ਜੀ ਤਾਂ ਸ਼ਾਨ ਨਾਲ ਖਾਵਾਂਗੇ, ਮਰੋ ਸਾਨੂੰ ਕੀ। ਉਹ ਨੰਗਾ ਨਾਚ ਨੱਚਿਆ ਗਿਆ, ਬੀੜੀਆਂ ਦੇ ਬੰਡਲ ਡਾਂਗਾਂ ਤੇ ਬੰਨ੍ਹ ਬੰਨ੍ਹ ਕੇ ਜਲੂਸ ਕੱਢਿਆ ਗਿਆ। ਇਹ ਤੁਹਾਡਾ ਉਹਨਾਂ ਲੋਕਾਂ ਦਾ ਕਿਰਦਾਰ ਦੱਸਦਾ ਸੀ। ਫਿਰ ਇੱਥੋਂ ਗੱਲ ਵੱਧਦੀ ਵੱਧਦੀ ਉਹੀ ਹਰਬੰਸ ਲਾਲ ਖੰਨਾ 1984 ਦੇ ਵਿੱਚ, ਫਰਵਰੀ 1984 ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਦਰਬਾਰ ਸਾਹਿਬ ਦਾ ਮਾਡਲ ਤੋੜਦਾ, ਉਹਦੀ ਬੇਅਦਬੀ ਕਰਦਾ। ਉੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਤਸਵੀਰ ਲੱਗੀ ਹੋਈ ਸੀ, ਉਹਦੀ ਬੇਹੁਰਮਤੀ ਕੀਤੀ ਗਈ, ਬੇਅਦਬੀ ਕੀਤੀ ਗਈ, ਉੱਤੇ ਬੀੜੀਆਂ ਸੁੱਟੀਆਂ ਗਈਆਂ, ਦਰਬਾਰ ਸਾਹਿਬ ਦਾ ਮਾਡਲ ਤੇ ਬੀੜੀਆਂ ਸਿਗਰਟਾਂ ਸੁੱਟੀਆਂ ਗਈਆਂ। ਸਾਨੂੰ ਫਿਰ ਉਹੀ ਨਾਅਰੇ ਲਾ ਕੇ ਵੀ ਦੁੱਕੀ ਤਿੱਕੀ ਰਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਇਹ ਜਿਹੀਆਂ ਚੀਜ਼ਾਂ ਨਾਲ ਜਦੋਂ ਫਿਰ ਚੈਲੰਜ ਕੀਤਾ ਜਾਂਦਾ, ਫਿਰ ਕੋਈ ਸੂਰਮਾ ਫਿਰ ਉੱਠਦੇ ਆ। ਫਿਰ 1984 ਤੇ ਅਪ੍ਰੈਲ ਦੇ ਵਿੱਚ ਜਾ ਕੇ ਹਰਬੰਸ ਲਾਲ ਖੰਨੇ ਦਾ ਕਤਲ ਹੋ ਜਾਂਦਾ। ਇਹ ਸੀ ਨਫ਼ਰਤ ਸਾਡੇ ਪ੍ਰਤੀ, ਸਿੱਖਾਂ ਪ੍ਰਤੀ ਜ਼ਿਹਨੀ ਨਫ਼ਰਤ।
ਉਹਦਾ ਫਿਰ ਨਤੀਜਾ ਕੀ ਨਿਕਲਦਾ? ਜਿਸ ਦਿਨ ਉਹਦਾ ਸੰਸਕਾਰ ਹੁੰਦਾ 6 ਮਈ ਨੂੰ, ਇੰਨਾ ਨੰਗਾ ਨਾਚ ਫਿਰ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਨੱਚਿਆ ਗਿਆ। ਦੋ ਪੁਲਿਸ ਮੁਲਾਜ਼ਮ ਮਾਰੇ ਗਏ, ਫੱਟੜ ਕਿੰਨੇ ਹੋਏ ਕੋਈ ਗਿਣਤੀ ਨਹੀਂ। ਤੇ ਅਗਲੇ ਦਿਨ ਪਤਾ ਲੱਗਿਆ ਵੀ ਨੌ ਆਦਮੀ ਉਸ ਹਿੰਸਾ ਦੀ ਭੇਟ ਚੜ੍ਹੇ। ਫਿਰ ਪੰਜਾਬ ਬਲਣ ਲੱਗਿਆ। ਪਹਿਲ ਕਿਹਨੇ ਕੀਤੀ ਕਦੇ? ਇਹ ਚਰਚਾ ਮੈਂ ਕਹਿੰਦਾ ਅੱਜ ਕਰਨੀ ਚਾਹੀਦੀ ਹੈ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ। ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਕਿਸੇ ਦੇ ਬਹਿਕਾਵੇ ਚ ਆ ਕੇ ਇਹੋ ਜਿਹਾ ਕੰਮ ਨਾ ਕਰਿਓ। ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਆਹ ਤਿੰਨ ਨੌਜਵਾਨ ਜਾ ਕੇ ਉੱਥੇ ਯੂਪੀ ਚ ਐਨਕਾਊਂਟਰ ਹੋਇਆ, 2 ਦਿਨ ਹਾ ਹਾ ਕਰਕੇ ਕੋਈ ਬੋਲਿਆ? ਜਿਨ੍ਹਾਂ ਦੇ ਪੁੱਤ ਚਲੇ ਗਏ ਉਹਨਾਂ ਨੂੰ ਪੁੱਛ ਕੇ ਦੇਖੋ। ਜਿਹਦੀਆਂ ਉਂਗਲਾਂ ਤੇ ਚੜ੍ਹ ਕੇ ਇਹ ਕੰਮ ਕੀਤਾ, ਉਹਨਾਂ ਦਾ ਕੁਛ ਨਹੀਂ ਗਿਆ। ਇਹਦੂੰ ਪਿੱਛੇ ਜਿਹੜੀ ਆ ਮੈਂ ਲੜੀ ਹੁਣ ਚਲਾਉਣ ਲੱਗਿਆ, ਬੇਸ਼ੱਕ ਜਿੰਨਾ ਮਰਜ਼ੀ ਤੁਸੀਂ ਏਜੰਸੀਆਂ ਨੂੰ ਬਦਨਾਮ ਕਰਿਓ, ਪੁਲਿਸ ਨੂੰ ਬਦਨਾਮ ਕਰਿਓ, ਮਾਰਨ ਵਾਲੇ ਬੰਦਿਆਂ ਦੇ ਤੁਹਾਨੂੰ ਨਾਂ ਦੱਸ ਦੂੰਗਾ, ਫਿਰ ਮੰਨਿਓ ਵੀ ਇਹ ਬੰਦੇ ਫਿਰ ਏਜੰਸੀਆਂ ਦੇ ਸੀ, ਫਿਰ ਇਹ ਸਿੱਖ ਨਹੀਂ ਸੀ, ਫਿਰ ਇਹ ਖਾੜਕੂ ਨਹੀਂ ਸਨ। ਰਾਏਕੋਟ ਰੇਲਵੇ ਕਾਂਡ ਹੁੰਦਾ ਤੇ ਬੱਬਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਵੀ ਅਖਬਾਰ 'ਚ ਲੱਗੀ ਤੇ ਬੱਬਰਾਂ ਨੇ ਉਹਨਾਂ ਨੂੰ ਏਜੰਸੀਆਂ ਦੇ ਬੰਦੇ ਦੱਸਿਆ। ਫਿਰ ਕੌਣ ਏਜੰਸੀਆਂ ਦੇ ਸੀ, ਕੌਣ ਸੀ ਸੱਚੇ ਸੁੱਚੇ ਸੰਘਰਸ਼ ਲੜ ਰਹੇ ਸੀ? ਅਗਲੀ ਲੜੀ 'ਚ ਸੰਤ ਜਰਨੈਲ ਸਿੰਘ ਦੇ ਭਰਾ ਦਾ ਕਤਲ, ਔਰ ਜਿਹੜੇ ਲੋਕ ਕਹਿੰਦੇ ਵੀ ਉਹਨਾਂ ਨੇ ਆਹ ਕਰਾਤਾ, ਉਹਨਾਂ ਦੇ ਪਰਿਵਾਰ ਦੇ ਕਿੰਨੇ ਜੀ ਭੇਟ ਚੜ੍ਹੇ ਆ, ਉਹ ਅਗਲੀ ਵੀਡੀਓ 'ਚ ਕਰਾਂਗੇ। ਸੰਤਾਂ ਦਾ ਸਕਾ ਭਰਾ ਭਾਈ ਵੀਰ ਸਿੰਘ ਸੰਤਾਂ ਦੇ ਨਾਲ ਸ਼ਹੀਦ ਹੋਇਆ ਦਰਬਾਰ ਸਾਹਿਬ 'ਚ। ਉਹਨਾਂ ਦਾ ਸਕਾ ਭਤੀਜਾ ਭਾਈ ਸਵਰਨ ਸਿੰਘ ਰੋਡੇ ਸ਼ਹੀਦੀ ਪਾਈ। ਹੋਰ ਕਿੰਨੇ ਜੀ ਸੰਤਾਂ ਦੇ ਅਗਲੀ ਵੀਡੀਓ 'ਚ ਕਰਾਂਗੇ। ਕਮੈਂਟਾਂ 'ਚ ਦੱਸਿਆ ਕਰੋ ਵੀ ਤੁਸੀਂ ਇਹ ਚੀਜ਼ ਸੁਣਨ ਦੇ ਚਾਹਵਾਨ ਹੋ। ਜ਼ਿੰਦਗੀ ਰਵੇ 4 ਦਿਨ, ਜ਼ਿੰਦਗੀ ਰਵੇ 4 ਸਾਲ, ਜ਼ਿੰਦਗੀ ਰਵੇ 40 ਸਾਲ, ਬੋਲਾਂਗੇ ਸੱਚ, ਲੜਾਂਗੇ, ਆਪਦੀ ਕੌਮ ਦੀ ਖਾਤਰ ਜਿਉਣਾ, ਆਪਦੇ ਭਾਈਚਾਰੇ ਦੀ ਖਾਤਰ ਜਿਉਣਾ। ਤੇ ਜਿਹੜੇ ਲੋਕ ਇਸ ਚੀਜ਼ ਦੇ ਵਿੱਚ ਅੰਮ੍ਰਿਤਪਾਲ ਨਾਲ ਜੋੜ ਰਹੇ, ਉਹਨੂੰ ਬਦਨਾਮ ਕਰ ਰਹੇ ਆ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਇਹਦਾ ਢੁਕਵਾਂ ਜਵਾਬ ਦੇਵਾਂਗੇ। ਉਹਦੇ ਪਰਿਵਾਰ ਨੂੰ ਵੀ ਚਾਹੀਦਾ, ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਚਾਹੀਦਾ। ਇਹ ਬਦਨਾਮੀ ਇਕੱਲੇ ਅੰਮ੍ਰਿਤਪਾਲ ਦੀ ਨਾ ਸੋਚੋ, ਉਹਦੇ ਪਿੱਛੇ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ, ਉਹਦੇ ਪਿੱਛੇ ਇੱਕ ਜਨਰਲ ਕੈਟਾਗਰੀ ਨੂੰ ਟਾਰਗੇਟ ਕੀਤਾ ਜਾ ਰਿਹਾ। ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਦੇ ਜਾਚਕ ਹਾਂ। ਦਲਿਤ ਭਾਈਚਾਰਾ ਸਾਡਾ ਆਪਣਾ ਭਾਈਚਾਰਾ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਭਾਈ ਆਪਦੀ ਘਰ ਵਾਪਸੀ ਆਓ। ਦੂਜੇ ਦੇ ਘਰ 'ਚ ਜਾ ਕੇ ਉਹ ਇੱਜ਼ਤ ਨਹੀਂ ਰਹਿੰਦੀ ਜਿਹੜੀ ਆਪਣੇ ਘਰੇ ਤੇ ਆਪਣੇ ਭਾਈਚਾਰੇ 'ਚ ਹੁੰਦੀ ਆ। ਕੁਝ ਲੋਕ ਹੁੰਦੇ ਆ ਇਹੋ ਜਿਹੇ, ਉਹਨਾਂ ਦੇ ਮਗਰ ਨਾ ਲੱਗੋ ਤੇ ਕਿਸੇ ਦੇ ਬਹਿਕਾਵੇ 'ਚ ਆ ਕੇ ਕਦੇ ਇਹੋ ਜਿਹਾ ਗਲਤ ਕੰਮ ਨਾ ਕਰੋ ਜਿਹਦਾ ਪੀੜ੍ਹੀਆਂ ਤੱਕ ਤੁਹਾਨੂੰ ਖਮਿਆਜਾ ਭੁਗਤਣਾ ਪਵੇ। ਬਾਅਦ 'ਚ ਕੋਈ ਬਾਤ ਨਹੀਂ ਪੁੱਛਦਾ। ਉੱਜੜਿਆਂ ਘਰਾਂ ਦੀ ਦਾਸਤਾਨ ਮੈਂ ਤੁਹਾਨੂੰ ਪਿੱਛੇ ਵੀ ਦਿਖਾਈ, ਇਦੂੰ ਅੱਗੇ ਵੀ ਪੇਸ਼ ਕਰਦਾ ਰਹੂੰਗਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਪੁਲਿਸ ਨੇ ਮਾੜਾ ਕੀਤਾ, ਉੱਥੇ ਆਪਦੇ ਮਹਿਕਮੇ ਨੂੰ ਨਹੀਂ ਬਖਸ਼ਿਆ। ਉਹ ਵੀ ਪਿਛਲੀਆਂ ਵੀਡੀਓ ਪਈਆਂ, ਚੱਕ ਲਓ। ਸਾਰਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਅਗਲੀ ਵੀਡੀਓ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਦਿਓ ਆਗਿਆ।